ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ। ਡੰਡਾ ਮੁੰਦਰਾ ਖਿੰਤਾ ਆਧਾਰੀ, ਭਰਮ ਕੇ ਭਾਏ ਪਵੈ ਪੇਖ ਧਾਰੀ। ਬਿਲਾਵਲ ਰਾਗ 'ਚ ਭਗਤ ਕਬੀਰ ਜੀ ਦਾ ਬਚਨ ਹੈ, ਹੇ ਜੋਗੀ, ਤੂੰ ਡੰਡਾ, ਮੁੰਦਰਾ, ਕਫਨੀ ਤੇ ਝੋਲੀ, ਇਹ ਧਾਰਮਿਕ ਬਾਣਾ ਪਾ ਕੇ ਕਿਉਂ ਕੁਰਾਹੇ ਪਿਆ? ਆਸਨ ਪਵਨ ਦੂਰ ਕਰ ਬਵਰੇ, ਛੋੜ ਕਪਟ ਨਿਤ ਹਰ ਭਜ ਬਵਰੇ। ਰਹਾਉ। ਹੇ ਝੱਲੇ ਜੋਗੀ, ਜੋਗ ਅਭਿਆਸ, ਇਹ ਪ੍ਰਾਣਾਯਾਮ ਤਿਆਗ ਦੇ। ਝੱਲੇ ਜੋਗੀ, ਪਖੰਡ ਨੂੰ ਛੱਡ, ਸਦਾ ਪ੍ਰਭੂ ਦੀ ਬੰਦਗੀ ਕਰ। ਰਹਾਉ। ਜੇ ਤੂੰ ਜਾਚੈ ਸੋ ਤ੍ਰਿਭੁਵਨ ਭੋਗੀ, ਕਹਿ ਕਬੀਰ ਕੇ ਸੋ ਜਗ ਜੋਗੀ। ਹੇ ਭਾਈ, ਜਿਹੜੀ ਮਾਇਆ ਨੂੰ ਤੂੰ ਮੰਗਦਾ ਫਿਰਨਾ, ਉਸ ਨੂੰ ਸਾਰੇ ਜੱਗ ਦੇ ਜੀਵ ਭੋਗ ਰਹੇ ਨੇ। ਤੇ ਕਬੀਰ ਆਖਦਾ, ਜੋਗੀ, ਜਗਤ ਵਿੱਚ ਮੰਗਣ ਯੋਗ ਇੱਕ ਪ੍ਰਭੂ ਦਾ ਨਾਮ ਹੀ ਹੈ, ਉਸ ਨੂੰ ਮੰਗਿਆ ਕਰ। ਬਿਲਾਵਲ। ਬਿਨ ਮਾਇਆ ਜਗਦੀਸ਼ ਗੁਸਾਈ, ਤੁਮਰੇ ਚਰਨ ਬਿਸਾਰੇ। ਕਿੰਚਤ ਪ੍ਰੀਤ ਨ ਉਪਜੈ ਜਨ ਕੋ, ਜਨ ਕਹਾ ਕਰੈ ਵਿਚਾਰੇ। ਰਹਾਉ। ਹੇ ਜਗਤ ਦੇ ਮਾਲਕ, ਜਗਤ ਦੇ ਖਸਮ, ਤੇਰੀ ਪੈਦਾ ਕੀਤੀ ਹੋਈ ਇਸ ਮਾਇਆ ਨੇ ਅਸੀਂ ਜੀਵਾਂ ਦੇ ਦਿਲਾਂ 'ਚ ਪ੍ਰਭੂ ਦੀ ਯਾਦ ਭੁਲਾ ਦਿੱਤੀ ਹੈ। ਜੀਵ ਵਿਚਾਰੇ ਕੀ ਕਰਨ, ਜੀਵਾਂ ਦੇ ਅੰਦਰ ਤੇਰੇ ਚਰਨਾਂ ਦਾ ਰੱਤੀ ਵੀ ਪਿਆਰ ਪੈਦਾ ਨਹੀਂ ਹੁੰਦਾ। ਰਹਾਉ। ਧ੍ਰਿਗ ਤਨ ਧ੍ਰਿਗ ਤਨ ਧ੍ਰਿਗ ਇਹ ਮਾਇਆ, ਧ੍ਰਿਗ ਧ੍ਰਿਗ ਮਤ ਬੁੱਧ ਫੰਨੀ। ਇਸ ਮਾਇਆ ਕੋ ਦ੍ਰਿੜ ਕਰ ਰਾਖੋ ਬਾਂਧੇ ਆਪ ਬਚਨੀ। ਲਾਹਨਤ ਹੈ ਸਰੀਰ ਤੇ ਧਨ ਪਦਾਰਥਾਂ ਨੂੰ, ਫਿਟਕਾਰ ਯੋਗ ਹੈ। ਮਨੁੱਖਾਂ ਦੀ ਅਕਲ ਧਨ ਪਦਾਰਥ ਦੀ ਖਾਤਰ ਹੋਰਾਂ ਨੂੰ ਧੋਖਾ ਦਿੰਦੀ ਹੈ। ਹੇ ਜਗਦੀਸ਼, ਤੇਰੇ ਹੁਕਮ ਵਿੱਚ ਹੀ ਇਹ ਮਾਇਆ ਜੀਵਾਂ ਨੂੰ ਆਪਣੇ ਮੋਹ ਵਿੱਚ ਬੰਨ੍ਹ ਲੈਂਦੀ ਹੈ। ਕਿਆ ਖੇਤੀ ਕਿਆ ਲੇਵਾ ਦੇਵੀ, ਪਰਪੰਚ ਝੂਠ ਗੁਮਾਨਾ। ਕਹਿ ਕਬੀਰ ਤੇ ਅੰਤ ਬਿਗੂਤੇ, ਆਇਆ ਕਾਲ ਨਿਦਾਨਾ। ਕੀ ਖੇਤੀ ਕੀ ਵਪਾਰ, ਜੱਗ ਦੇ ਸਾਰੇ ਪਸ ਪਸਾਰੇ ਦਾ ਮਨ ਕੂੜਾ ਹੈ। ਕਿਉਂਕਿ ਜਦੋਂ ਓੜਕ ਨੂੰ ਮੌਤ ਆਉਂਦੀ ਹੈ ਤਾਂ ਕਬੀਰ ਆਖਦਾ ਹੈ ਕਿ ਸਾਰੇ ਪਸਾਰੇ ਮੋਹ ਮਾਨ ਵਿੱਚ ਫਸੇ ਜੀਵ ਆਖਰ ਹਉਕੇ ਲੈਂਦੇ ਰਹਿੰਦੇ ਨੇ। ਬਿਲਾਵਲ। ਸ਼ਰੀਰ ਸਰੋਵਰ ਪੀਤਰ, ਆਛੈ ਕਮਲ ਅਨੂਪ ਪਰਮ ਜੋਤ ਪੁਰਖੋਤਮ, ਜਾ ਕੈ ਰੂਪ ਨ ਰੇਖ। ਹੇ ਮਾਨਸ, ਪ੍ਰਭੂ ਇਹ ਸਰੀਰ ਰੂਪੀ ਸੋਹਣੇ ਸਰ ਦੇ ਅੰਦਰ ਹੀ ਹੈ ਉਹ ਪਰਮਾਤਮਾ, ਬਾਹਰ ਕਿਤੇ ਨਹੀਂ ਵਸਦਾ। ਵੇਖ, ਅੰਦਰ ਹੈ ਤੇ ਉਹਨੇ ਅੰਦਰ ਹੀ ਰਹਿਣਾ ਹੈ। ਉਸ ਪ੍ਰਭੂ ਉੱਤਮ ਪੁਰਖ ਪ੍ਰਭੂ ਦੀ ਪਰਮ ਜੋਤ ਦਾ ਰੂਪ ਰੇਖ ਨਹੀਂ ਦੱਸਿਆ ਜਾ ਸਕਦਾ। ਰੇ ਮਨ ਹਰ ਭਜ ਭਰਮ ਤਜੋ ਜਗਜੀਵਨ ਰਾਮ। ਰਹਾਉ। ਹੇ ਮੇਰੇ ਮਨ, ਮਾਇਆ ਦੀ ਭਟਕਣਾ ਛੱਡ ਦੇ, ਹਰੀ ਨੂੰ ਧਿਆਉਣਾ ਕਰਿਆ ਕਰ। ਆਵਤ ਕਛੂ ਨਾ ਦੀਸਈ ਨਾ ਦੀਸੈ ਜਾਤ, ਜਾਂ ਉਪਜੈ ਬਿਨਸੈ ਤਹੀ ਜੈਸੇ ਪੁਰਵਨ ਪਾਤ। ਰੱਬੀ ਜੋਤ ਨਾ ਕਦੇ ਜੰਮਦੀ ਹੈ, ਨਾ ਕਦੇ ਮਰਦੀ ਦਿਸਦੀ ਹੈ, ਪਰ ਮਾਇਆ ਦੀ ਖੇਡ ਚੁਪੱਤੀ ਦੇ ਪੱਤਿਆਂ ਵਾਂਗ ਉਸੇ ਪ੍ਰਭੂ ਵਿੱਚੋਂ ਪੈਦਾ ਹੁੰਦੀ, ਉਸੇ ਚ ਲੀਨ ਹੋ ਜਾਂਦੀ ਹੈ। ਮਿਥਿਆ ਕਰ ਮਾਇਆ ਤਜੀ ਸੁਖ ਸਹਿਜ ਵਿਚਾਰ, ਕਹਿ ਕਬੀਰ ਸੇਵਾ ਕਰੋ ਮਨ ਮੰਝ ਮੁਰਾਰ। ਸਹਿਜ ਅਵਸਥਾ ਦੇ ਸੁੱਖ ਦੀ ਵਿਚਾਰ ਕਰਕੇ, ਭਾਵ ਇਹ ਸਮਝ ਕੇ ਕਿ ਮਾਇਆ ਦਾ ਮੋਹ ਛੱਡਿਆ, ਮਾਇਆ ਚ ਡੋਲਣੋਂ ਹਟ ਕੇ ਸੁੱਖ ਬਣ ਜਾਏਗਾ, ਤੇ ਕਬੀਰ ਨੇ ਮਾਇਆ ਨੂੰ ਨਾਸ਼ਵੰਤ ਜਾਣ ਕੇ ਇਸ ਦਾ ਮੋਹ ਛੱਡ ਦਿੱਤਾ। ਤੇ ਹੁਣ ਕਬੀਰ ਆਖਦਾ ਹੈ, ਮੇਰੇ ਮਨ ਆਪਣੇ ਅੰਦਰ ਹੀ ਟਿਕ ਕੇ ਪਰਮਾਤਮਾ ਦਾ ਸਿਮਰਨ ਕਰ। ਬਿਲਾਵਲ ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ, ਗੁਰ ਸਾਖੀ ਜਾਗੀ। ਰਹਾਉ। ਮੇਰੇ ਅੰਦਰ ਸਤਿਗੁਰੂ ਦੀ ਸਿੱਖਿਆ ਨਾਲ ਐਸੀ ਬੁੱਧ ਜਾਗੀ ਹੈ, ਜਨਮ ਮਰਨ ਮੁੱਕ ਗਿਆ ਤੇ ਪ੍ਰਭੂ ਚਰਨਾਂ 'ਚ ਮੇਰੀ ਸੁਰਤ ਜੁੜੀ ਏ। ਮੈਂ ਜਗਤ ਵਿੱਚ ਵਿਚਰਦਾ ਹੋਇਆ ਵੀ ਉਸ ਹਾਲ 'ਚ ਟਿਕਿਆ ਰਹਿਣਾ ਜਿੱਥੇ ਮਾਇਆ ਦੇ ਫੁਰਨੇ ਨਹੀਂ ਉੱਠਦੇ। ਰਹਾਉ। ਕਾਂਸ਼ੀ ਤੇ ਤੁਨ ਊਪਜੈ ਤੁਨ ਕਾਂਸ਼ੀ ਜਾਈ, ਕਾਂਸ਼ੀ ਫੂਟੀ ਪੰਡਤਾ ਤੁਨ ਕਹਾਂ ਸਮਾਈ। ਹੇ ਪੰਡਤ, ਜਿਵੇਂ ਕਹਿੰਦੇ ਭਾਂਡੇ ਨੂੰ ਠਣਕਾਇਆ ਉਸ ਵਿੱਚੋਂ ਆਵਾਜ਼ ਨਿਕਲਦੀ ਹੈ ਨਾ, ਜੇ ਠਣਕਾਣਾ ਛੱਡ ਦਈਏ ਆਵਾਜ਼ ਵਿੱਚ ਹੀ ਮੁੱਕ ਜਾਂਦੀ ਹੈ। ਹੇ ਪੰਡਤ, ਜਦੋਂ ਦੀ ਬੁੱਧ ਜਾਗੀ ਹੈ ਤੇ ਮੇਰੇ ਸਰੀਰ ਨਾਲ ਮੋਹ ਮਿਟ ਗਿਆ ਹੈ, ਹੁਣ ਪ੍ਰਭੂ ਦੇ ਚਰਨਾਂ ਸੁਰਤ ਜੁੜੀ ਹੈ। ਤ੍ਰਿਕਟੀ ਸੰਦ ਮੈਂ ਭੇਖਿਆ, ਕਟ ਹੂੰ ਕਟ ਜਾਗੀ, ਐਸੀ ਬੁੱਧ ਸਮਾਚਰੀ ਘਟ ਮਾਹੇ ਤਿਆਗੀ। ਸਤਿਗੁਰੂ ਦੀ ਸਿੱਖਿਆ ਨਾਲ ਬੁੱਧ ਜਾਗਣ ਤੇ ਮੇਰੀ ਅੰਦਰਲੀ ਖਿਝ ਦੂਰ ਹੋ ਗਈ ਹੈ। ਮੇਰੇ ਅੰਦਰ ਐਸੀ ਮਤ ਪੈਦਾ ਹੋ ਗਈ, ਮੈਂ ਅੰਦਰੋਂ ਵਿਅਕਤ ਹੋ ਗਿਆ ਵਾਂ। ਆਪ ਆਪ ਤੇ ਜਾਣਿਆ, ਤੇਜ ਤੇਜ ਸਮਾਨਾ, ਕਹੋ ਕਬੀਰ ਅਬ ਜਾਣਿਆ, ਗੋਬਿੰਦ ਮਨ ਮਾਨਾ। ਹੁਣ ਅੰਦਰੋਂ ਮੈਨੂੰ ਆਪੇ ਦੀ ਸੂਝ ਹੋ ਗਈ ਹੈ, ਮੇਰੀ ਜੋਤ ਰੱਬੀ ਜੋਤ ਚ ਰਲ ਗਈ। ਤੇ ਕਬੀਰ ਆਖਦਾ, ਹੁਣ ਮੈਂ ਗੋਬਿੰਦ ਨਾਲ ਜਾਣ ਪਛਾਣ ਪਾ ਲਈ ਹੈ, ਮੇਰਾ ਮਨ ਪ੍ਰਭੂ ਦੇ ਨਾਮ ਚ ਗਿੱਝ ਗਿਆ ਹੈ।
ਬਿਲਾਵਲ। ਚਰਨ ਕਮਲ ਜਾ ਕੈ ਹਿਰਦੈ ਬਸੈ, ਸੋ ਜਨ ਕਿਉ ਡੋਲੇ ਦੇਵ। ਮਾਨੋ ਸਭ ਸੁਖ ਨਉ ਨਿਧ ਤਾਕੈ, ਸਹਿਜ ਸਹਿਜ ਜਸ ਬੋਲੇ ਦੇਵ। ਰਹਾਉ। ਹੇ ਦੇਵ, ਜਿਸ ਮਨੁੱਖ ਦੇ ਹਿਰਦੇ ਤੇਰੇ ਸੋਹਣੇ ਚਰਨ ਵਸਦੇ ਨੇ, ਉਹ ਮਾਇਆ ਦੇ ਹੱਥਾਂ ਤੇ ਨਹੀਂ ਨੱਚਦਾ। ਉਹ ਅਡੋਲ ਅਵਸਥਾ ਟਿਕਿਆ ਰਹਿ ਕੇ ਤੇਰੀ ਸਿਫਤੋ ਸਲਾਹ ਕਰਦਾ ਰਹਿੰਦਾ, ਸਹਿਜ ਸਹਿਜ ਤੇਰੇ ਗੁਣ ਗਾਉਂਦਾ ਰਹਾ। ਤਬ ਇਹ ਮਤ ਜੋ ਸਭ ਮੈਂ ਪੇਖੈ, ਕੁਟਲ ਕਾਂਠ ਜਬ ਗਾਂਠ ਜਬ ਖੋਲੇ ਦੇਵ। ਬਾਰੰਬਾਰ ਮਾਇਆ ਤੇ ਅਟਕੈ, ਲੈ ਨਰਜਾ ਮਨ ਤੋਲੇ ਦੇਵ। ਤੇ ਸਿਮਰਨ ਦੀ ਬਰਕਤ ਨਾਲ ਮਨੁੱਖ ਆਪਣੇ ਅੰਦਰੋਂ ਵਿੰਗੀ ਟੇਢੀ ਕੁੰਡੀ ਭਾਵ ਕੇ ਖੋਟ ਕੱਢ ਲੈਂਦਾ। ਉਹ ਮਨੁੱਖ ਮੁੜ ਮੁੜ ਆਪਣੇ ਮਨ ਨੂੰ ਮਾਇਆ ਵੱਲੋਂ ਰੋਕ ਲੈਂਦਾ ਤੇ ਤਕੜੀ ਤੇ ਲੈ ਕੇ ਤੋਲਦਾ ਰਹਿੰਦਾ। ਜਾਂ ਉਹ ਜਾਏ ਤਹੀਂ ਸੁਖ ਪਾਵੈ, ਮਾਇਆ ਤਾਸ ਨਾ ਝੂਲੇ ਦੇਵ। ਕਹਿ ਕਬੀਰ ਮੇਰਾ ਮਨ ਮਾਨਿਆ, ਰਾਮ ਪ੍ਰੀਤ ਕੀਓ ਲੈ ਦੇਵ। ਤੇ ਜਿੱਥੇ ਵੀ ਮਨੁੱਖ ਜਾਂਦਾ ਉੱਥੇ ਸੁੱਖ ਹੀ ਪਾਉਂਦਾ, ਉਸ ਨੂੰ ਮਾਇਆ ਭਰਮਾਉਂਦੀ ਨਹੀਂ। ਤੇ ਕਬੀਰ ਆਖਦਾ, ਮੈਂ ਵੀ ਆਪਣੇ ਮਨ ਨੂੰ ਪ੍ਰਭੂ ਦੀ ਪ੍ਰੀਤੀ ਵਿੱਚ ਹੁਣ ਲੀਨ ਕਰ ਦਿੱਤਾ, ਨਾਮ 'ਚ ਪਤੀਜ ਗਿਆ। ਬਿਲਾਵਲ ਬਾਣੀ ਭਗਤ ਨਾਮਦੇਵ ਦੇਵ ਜੀ ਕੀ। Ek Onkar ਸਤਿਗੁਰ ਪ੍ਰਸਾਦ। ਸਫਲ ਜਨਮ ਮੋਕੋ ਗੁਰ ਕੀਨਾ, ਦੁਖ ਵਿਸਾਰ ਸੁਖ ਅੰਤਰ ਲੀਨਾ। ਮੈਨੂੰ ਮੇਰੇ ਸਤਿਗੁਰਾਂ ਨੇ ਸਫਲ ਜੀਵਨ ਦਿੱਤਾ ਹੈ, ਹੁਣ ਮੈਂ ਸਾਰੇ ਜਗਤ ਦੇ ਦੁੱਖ ਭੁਲਾ ਕੇ ਪ੍ਰਭੂ ਦੇ ਨਾਮ 'ਚ ਲੀਨ ਹੋ ਗਿਆ। ਗਿਆਨ ਅੰਜਨ ਮੋਕੋ ਗੁਰ ਦੀਨਾ, ਰਾਮ ਨਾਮ ਬਿਨ ਜੀਵਨ ਮਨ ਹੀਨਾ। ਰਹਾਉ। ਮੈਨੂੰ ਸਤਿਗੁਰੂ ਨੇ ਆਪਣੇ ਗਿਆਨ ਦਾ ਸੁਰਮਾ ਦਿੱਤਾ ਤੇ ਹੁਣ ਪ੍ਰਭੂ ਦੀ ਬੰਦਗੀ ਤੋਂ ਬਿਨਾਂ ਜਿਉਣਾ ਵਿਅਰਥ ਜਾਪਦਾ ਹੈ। ਰਹਾਉ। ਨਾਮਦੇਵ ਸਿਮਰਨ ਕਰ ਮਾਨਾ, ਜਗ ਜੀਵਨ ਸਿਉ ਜਿਉ ਸਮਾਨਾ। ਤੇ ਮੈਂ ਨਾਮਦੇਵ ਨੇ ਪ੍ਰਭੂ ਦਾ ਭਜਨ ਕਰਕੇ ਪ੍ਰਭੂ ਨਾਲ ਸਾਂਝ ਪਾ ਲਈ ਤੇ ਜਗਤ ਦੇ ਆਸਰੇ ਪ੍ਰਭੂ 'ਚ ਮੇਰੀ ਜਿੰਦ ਹੁਣ ਲੀਨ ਹੋ ਗਈ ਹੈ। ਬਿਲਾਵਲ ਬਾਣੀ ਰਵਿਦਾਸ ਭਗਤ ਕੀ। Ek Onkar ਸਤਿਗੁਰ ਪ੍ਰਸਾਦ। ਦਰ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿੱਧ ਕਰ ਤਲੈ, ਸਭ ਕਿਰਪਾ ਤੁਮਾਰੀ। ਹਰੇਕ ਬੰਦਾ ਕਿਸੇ ਦੀ ਗਰੀਬੀ ਵੇਖ ਕੇ ਮਖੌਲ ਕਰਦਾ, ਤੇ ਇਹੋ ਜਿਹੀ ਹਾਲਤ ਹੀ ਮੇਰੀ ਵੀ ਸੀ। ਲੋਕ ਮੇਰੀ ਗਰੀਬੀ ਤੇ ਹੱਸਦੇ ਸਨ, ਪਰ 18 ਸਿੱਧੀਆਂ ਮੇਰੇ ਹੱਥ ਦੀ ਤਲੀ ਤੇ ਨੱਚਦੀਆਂ ਨੇ। ਹੇ ਪ੍ਰਭੂ, ਸਾਰੀ ਤੇਰੀ ਮਿਹਰ ਹੈ।
ਤੂੰ ਜਾਣਤ ਮੈਂ ਕਿਛ ਨਹੀਂ ਭਵ ਖੰਡਨ ਰਾਮ, ਸਗਲ ਜੀ ਸ਼ਰਨਾਗਤੀ ਪ੍ਰਭ ਪੂਰਨ ਕਾਮ। ਰਹਾਉ। ਹੇ ਜੀਵਾਂ ਦੇ ਜਨਮ ਮਰਨ ਦਾ ਗੇੜ ਨਾਸ ਕਰਨ ਵਾਲੇ ਰਾਮ, ਤੂੰ ਜਾਣਦਾ ਮੇਰੀ ਕੋਈ ਪਾਇਆ ਨਹੀਂ। ਇਹ ਸਭ ਦੀ ਕਾਮਨਾ ਪੂਰੀ ਕਰਨ ਵਾਲੇ ਪ੍ਰਭੂ, ਸਾਰੇ ਜੀ ਜਨ ਤੇਰੀ ਸ਼ਰਨ ਆਉਂਦੇ ਨੇ, ਮੈਂ ਗਰੀਬ ਤੇਰੀ ਸ਼ਰਨ ਆ ਰਹਾ। ਜੋ ਤੇਰੀ ਸ਼ਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਜ ਸੰਸਾਰ। ਜੋ ਜੋ ਤੇਰੀ ਸ਼ਰਨ ਆਉਂਦਾ, ਉਹਨਾਂ ਦੀ ਆਤਮਾ ਉੱਤੇ ਵਿਕਾਰਾਂ ਦਾ ਭਾਰ ਨਹੀਂ ਰਹਿ ਜਾਂਦਾ, ਚਾਹੇ ਉੱਚੀ ਜਾਤ ਵਾਲੇ ਹੋਣ ਚਾਹੇ ਨੀਵੀਂ ਜਾਤ ਵਾਲੇ ਹੋਣ। ਕਹਿ ਰਵਿਦਾਸ ਅਕਥ ਕਥਾ ਬਹੁ ਕਾਇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੈ। ਤੇ ਰਵਿਦਾਸ ਆਖਦਾ, ਪ੍ਰਭੂ ਤੇਰੇ ਗੁਣ ਬਿਆਨ ਨਹੀਂ ਕੀਤੇ ਜਾ ਸਕਦੇ, ਤੂੰ ਕੰਗਾਲ ਨੂੰ ਵੀ ਸ਼ਹਿਨਸ਼ਾਹ ਬਣਾਉਣ ਵਾਲਾ, ਆਪਣੇ ਵਰਗਾ ਤੂੰ ਆਪ ਹੀ ਹੈ, ਜਗਤ ਵਿੱਚ ਕੋਈ ਐਸਾ ਨਹੀਂ ਜਿਸ ਨੂੰ ਤੇਰੇ ਵਰਗਾ ਕਿਹਾ ਜਾ ਸਕੇ। ਬਿਲਾਵਲ ਜੇ ਕੁਲ ਸਾਧ ਬੈਸ ਨ ਹੋਏ, ਬਰਨ ਅਬਰਨ ਰੰਕ ਨੇ ਈਸ਼ਰ, ਬਿਮਲ ਬਾਸ ਜਾਣੀਐ ਜਗ ਸੋਇ। ਰਹਾਉ। ਜਿਸ ਕਿਸੇ ਦੀ ਕੁਲ ਚ ਪਰਮਾਤਮਾ ਦਾ ਭਗਤ ਜੰਮ ਪਏ, ਚਾਹੇ ਚੰਗੀ ਜਾਤ ਦਾ ਚਾਹੇ ਨੀਵੀਂ ਜਾਤ ਦਾ, ਕੰਗਾਲ ਹੋਵੇ ਚਾਹੇ ਅਮੀਰ, ਉਹ ਜਗਤ ਵਿੱਚ ਨਿਰਮਲ ਸ਼ੋਭਾ ਵਾਲਾ ਹੁੰਦਾ। ਰਹਾਉ। ਬ੍ਰਹਮਾ ਬੈਸ ਸੂਦ ਅਰ ਖੱਤਰੀ, ਡੋਮ ਚੰਡਾਰ ਮਲੇਛ ਮਨ ਸੋਏ, ਹੋਏ ਪੁਨੀਤ ਭਗਵੰਤ ਭਜਨ ਤੇ ਆਪ ਤਾਰ ਤਾਰੇ ਕੁਲ ਦੋਏ। ਕੋਈ ਬ੍ਰਾਹਮਣ, ਖੱਤਰੀ, ਡੂਮ, ਚੰਡਾਲ, ਮਲੀਨ ਮਨ ਵਾਲਾ ਕੋਈ ਹੋਵੇ, ਪਰਮਾਤਮਾ ਦੇ ਭਜਨ ਨਾਲ ਮਨੁੱਖ ਪਵਿੱਤਰ ਹੋ ਜਾਂਦਾ, ਉਹ ਆਪਣੇ ਆਪ ਨੂੰ ਸੰਸਾਰ ਸਮੁੰਦਰ ਤੋਂ ਤਾਰ ਲੈਂਦਾ। ਧੰਨ ਸੋ ਗਾਉ ਧੰਨ ਸੋ ਠਾਉ, ਧੰਨ ਪੁਨੀਤ ਕੁਟੰਬ ਸਭ ਲੋਏ, ਜਿਨ ਪੀਆ ਸਾਰਸ ਤਜੇ ਆਨ ਰਸ, ਹੋਏ ਰਸ ਮਗਨ ਡਾਰੇ ਬਿਖ ਖੋਏ। ਸੰਸਾਰ ਵਿੱਚ ਉਹ ਪਿੰਡ ਮੁਬਾਰਕ ਹੈ, ਉਹ ਥਾਂ ਧੰਨ ਹੈ, ਪਵਿੱਤਰ ਕੁਲ ਭਾਗਾਂ ਵਾਲੀ ਹੈ, ਜਿਸ ਵਿੱਚ ਜੰਮ ਕੇ ਕਿਸੇ ਨੇ ਪਰਮਾਤਮਾ ਦਾ ਨਾਮ ਰਸ ਪੀਤਾ ਹੈ, ਨਾਮ ਜਪਿਆ ਹੈ। ਪੰਡਿਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਇ, ਜੈਸੇ ਪੁਰੈਨ ਪਾਤ ਰਹਿ ਜਲ ਸਮੀਪ, ਭਨ ਰਵਿਦਾਸ ਜਨਮੇ ਜਗ ਹੋਏ। ਮਹਾਰਾਜ ਕਹਿਣ ਲੱਗੇ, ਭਾਰਾ ਵਿਦਵਾਨ ਹੋਵੇ, ਚਾਹੇ ਸੂਰਮਾ, ਚਾਹੇ ਛਤਰਪਤੀ ਰਾਜਾ ਹੋਵੇ, ਕੋਈ ਮਨੁੱਖ ਉਸ ਤੇ ਬਰਾਬਰ ਨਹੀਂ ਹੁੰਦਾ। ਤੇ ਰਵਿਦਾਸ ਆਖਦਾ, ਭਗਤਾਂ ਦਾ ਹੀ ਜੰਮਣਾ ਜਗਤ ਵਿੱਚ ਮੁਬਾਰਕ ਹੈ, ਕਿਉਂਕਿ ਪ੍ਰਭੂ ਦੇ ਨਾਮ ਦੇ ਵਿੱਚ ਹਮੇਸ਼ਾ ਲੀਨ ਰਹਿੰਦੇ ਨੇ। ਬਾਣੀ ਸੱਧਨੇ ਕੀ ਰਾਗ ਬਿਲਾਵਲ। Ek Onkar ਸਤਿਗੁਰ ਪ੍ਰਸਾਦ।
ਨ੍ਰਿਪ ਕੰਨਿਆ ਕੇ ਕਾਰਨ ਇਕ ਭਇਆ ਭੇਖ ਧਾਰੀ, ਕਾਮਾ ਰਤੀ ਸੁਵਾਰਤੀ ਵਾਕੀ ਪੈਜ ਸਵਾਰੀ। ਹੇ ਪ੍ਰਭੂ, ਇੱਕ ਭੇਖਧਾਰੀ ਜਿਸ ਨੇ ਇੱਕ ਰਾਜੇ ਦੀ ਲੜਕੀ ਦੇ ਖਾਤਰ ਧਰਮ ਦਾ ਭੇਖ ਧਾਰਿਆ, ਤੂੰ ਉਸ ਕਾਮੀ ਤੇ ਖੁਦਗਰਜ ਬੰਦੇ ਦੀ ਵੀ ਲਾਜ ਰੱਖੀ, ਭਾਵ ਤੂੰ ਉਸ ਨੂੰ ਕਾਮ ਵਾਸਨਾ ਦੇ ਵਿਕਾਰ ਵਿੱਚ ਡਿੱਗਣੋਂ ਬਚਾ ਲਿਆ। ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸੈ, ਸਿੰਘ ਸ਼ਰਨ ਕਤ ਜਾਈਐ ਜੋ ਜੰਬੁਕ ਗਰਾਸੈ। ਰਹਾਉ। ਹੇ ਜਗਤ ਦੇ ਗੁਰੂ ਪ੍ਰਭੂ, ਜੇ ਮੇਰੇ ਪਿਛਲੇ ਕੀਤੇ ਕਰਮਾਂ ਦਾ ਫਲ ਨਾਸ ਨਾ ਹੋਇਆ ਤਾਂ ਤੇਰੀ ਸ਼ਰਨ ਆਉਣ ਦਾ ਕੀ ਫਾਇਦਾ, ਤੇਰੀ ਸ਼ਰਨ ਪੈਣ ਦਾ ਕੀ ਲਾਭ ਜੇ ਫਿਰ ਵੀ ਗਿੱਦੜ ਖਾ ਜਾਏ। ਰਹਾਉ। ਏਕ ਬੂੰਦ ਜਲ ਕਾਰਣ ਚਾਤ੍ਰਿਕ ਦੁਖ ਪਾਵੈ, ਪ੍ਰਾਣ ਗਏ ਸਾਗਰ ਮਿਲੈ ਪੁਨ ਕਾਮ ਨ ਆਵੈ। ਪੀਵੀਹਾ ਜਲ ਦੀ ਇੱਕ ਬੂੰਦ ਵਾਸਤੇ ਦੁੱਖ ਹੀ ਹੁੰਦਾ ਹੈ, ਪਰ ਉਡੀਕ ਵਿੱਚ ਹੀ ਰਹਿ ਜਾਂਦਾ। ਜੇ ਉਸ ਦੀ ਜਿੰਦ ਚਲੀ ਜਾਏ ਫਿਰ ਉਸ ਨੂੰ ਪਾਣੀ ਦਾ ਸਮੁੰਦਰ ਵੀ ਮਿਲ ਜਾਏ ਕਿਸੇ ਕੰਮ ਨਹੀਂ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਉ, ਬੂੜ ਮੋਏ ਨੌਕਾ ਮਿਲੈ ਕੋ ਕਹੇ ਚੜਾਵ। ਤੇਰੀ ਮਿਹਰ ਨੂੰ ਉਡੀਕ ਉਡੀਕ ਕੇ ਮੇਰੀ ਜਿੰਦ ਥੱਕ ਗਈ ਹੈ, ਵਿਕਾਰਾਂ ਵਿੱਚ ਡੋਲ ਰਹੀ ਹੈ, ਕਿਸ ਤਰ੍ਹਾਂ ਮੈਂ ਆਪਣੇ ਆਪ ਨੂੰ ਸੰਭਾਲਾਂ? ਹੇ ਪ੍ਰਭੂ, ਜੇ ਮੈਂ ਵਿਕਾਰਾਂ ਦੇ ਸਮੁੰਦਰ 'ਚ ਡੁੱਬ ਗਿਆ ਤੇ ਪਿੱਛੋਂ ਤੇਰੀ ਬੇੜੀ ਮਿਲ ਵੀ ਗਈ, ਫਿਰ ਉਹਦੇ 'ਚ ਚੜ੍ਹੇਗਾ ਕੌਣ? ਮੈਂ ਨਾਹੀ ਕਛ ਹਉ ਨਾਹੀ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਹੇ ਪ੍ਰਭੂ, ਮੇਰੀ ਕੋਈ ਪਾਇਆ ਨਹੀਂ, ਮੇਰਾ ਹੋਰ ਕੋਈ ਆਸਰਾ ਨਹੀਂ, ਇਹ ਮਨੁੱਖਾ ਜਨਮ ਹੀ ਮੇਰੀ ਲਾਜ ਰੱਖਣ ਦਾ ਸਮਾਂ ਹੈ। ਮੈਂ ਸਦਨਾ ਤੇਰਾ ਦਾਸ ਹਾਂ, ਮੇਰੀ ਲਾਜ ਰੱਖ, ਮੈਨੂੰ ਸਾਗਰ ਸੰਸਾਰ ਤੋਂ ਬਚਾ ਲੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਗੌਣ ਚੌਪਦੇ ਮਹਿਲਾ ਚੌਥਾ ਘਰ ਪਹਿਲਾ। ਜੇ ਮਨ ਚਿਤ ਆਸ ਰਖੈ ਹਰ ਊਪਰ, ਤਾ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਹਰ ਜਾਣੈ ਸਭ ਕਿਛ ਜੋ ਜੀ ਵਰਤੈ, ਪ੍ਰਭ ਘਾਲਿਆ ਕਿਸੈ ਕਾ ਇਕ ਤਿਲ ਨਾ ਗਵਾਈ। ਹੇ ਭਾਈ, ਜੇ ਤੂੰ ਆਪਣੇ ਮਨ ਵਿੱਚ, ਆਪਣੇ ਚਿੱਤ ਵਿੱਚ ਸਿਰਫ ਇੱਕ ਪਰਮਾਤਮਾ ਤੇ ਭਰੋਸਾ ਰੱਖੇਂਗਾ, ਤੂੰ ਅਨੇਕਾਂ ਹੀ ਮਨ ਮੰਗੇ ਫਲ ਹਾਸਲ ਕਰੇਗਾ, ਕਿਉਂਕਿ ਪਰਮਾਤਮਾ ਉਹ ਸਭ ਕੁਛ ਜਾਣਦਾ ਹੈ ਜੋ ਸਾਡੇ ਮਨ ਵਿੱਚ ਚੱਲਦਾ ਹੈ, ਤੇ ਪਰਮਾਤਮਾ ਕਿਸੇ ਦੀ ਕੀਤੀ ਗਈ ਅਰਦਾਸ ਨੂੰ ਵਿਅਰਥ ਨਹੀਂ ਜਾਣ ਦਿੰਦਾ। ਹਰ ਤਿਸ ਕੀ ਆਸ ਕੀਜੈ ਮਨ ਮੇਰੇ, ਜੋ ਸਭ ਮੈਂ ਸੁਆਮੀ ਰਹਿਆ ਸਮਾਈ।
ਹੇ ਭਾਈ, ਉਸ ਮਾਲਕ ਦੀ ਸਦਾ ਆਸ ਰੱਖ ਜਿਹੜਾ ਸਭ ਜੀਵਾਂ 'ਚ ਮੌਜੂਦ ਹੈ। ਮੇਰੇ ਮਨ ਆਸਾ ਕਰ ਜਗਦੀਸ਼ ਗੁਸਾਈ, ਜੋ ਬਿਨ ਹਰ ਆਸ ਅਵਰ ਕਾਹੂ ਕੀ ਕੀਜੈ, ਸਾ ਨਿਫਲਾ ਸਭ ਬਿਰਥੀ ਜਾਏ। ਰਹਾਉ। ਹੇ ਮੇਰੇ ਮਨ, ਜਗਤ ਦੇ ਮਾਲਕ ਧਰਤੀ ਦੇ ਜਿਹੜਾ ਸਾਈਂ ਹੈ ਨਾ, ਉਸ ਦੀ ਆਸ ਰੱਖ। ਪਰਮਾਤਮਾ ਤੋਂ ਬਿਨਾਂ ਕੀਤੀ ਗਈ ਕਿਸੇ ਹੋਰ ਦੀ ਆਸ ਵਿਅਰਥ ਜਾਂਦੀ। ਰਹਾਉ। ਜੋ ਦਿਸੈ ਮਾਇਆ ਮੋਹ ਕੁਟੰਬ ਸਭ, ਮਤ ਇਸ ਕੀ ਆਸ ਲਗ ਜਨਮ ਗਵਾਈ। ਇਨ ਕੈ ਕਿਛ ਹਾਥ ਨਹੀਂ ਕਹਾ ਕਰਹਿ ਇਹ ਬਪੁੜੇ, ਇਨ ਕਾ ਵਾਹਿਆ ਕਛ ਨਾ ਵਸਾਈ। ਹੇ ਮੇਰੇ ਮਨ, ਇਹ ਸਾਰਾ ਪਰਿਵਾਰ ਦਿਸ ਰਿਹਾ ਨਾ, ਇਹ ਮਾਇਆ ਦੇ ਮੋਹ ਦਾ ਮੂਲ ਹੈ। ਇਸ ਪਰਿਵਾਰ ਦੀ ਆਸ ਰੱਖ ਕੇ ਕਿਤੇ ਆਪਣਾ ਜੀਵਨ ਵਿਅਰਥ ਨਾ ਗਵਾ ਲਈਂ। ਇਹਨਾਂ ਸੰਬੰਧੀਆਂ ਦੇ ਹੱਥ ਵਿੱਚ ਕੁਛ ਨਹੀਂ, ਵਿਚਾਰੇ ਕੀ ਕਰ ਸਕਦੇ ਨੇ? ਇਹਨਾਂ ਦਾ ਲਾਇਆ ਹੋਇਆ ਜ਼ੋਰ ਸਫਲ ਨਹੀਂ ਹੁੰਦਾ। ਮੇਰੇ ਮਨ ਆਸ ਕਰ ਹਰ ਪ੍ਰੀਤਮ ਆਪਣੇ ਕੀ, ਜੋ ਤੁਝ ਤਾਰੈ ਤੇਰਾ ਕੁਟੰਬ ਸਭ ਛਡਾਈ। ਹੇ ਮੇਰੇ ਮਨ, ਆਪਣੇ ਪ੍ਰਭੂ ਦੀ ਆਸ ਰੱਖ, ਉਹ ਤੇਰੇ ਪਰਿਵਾਰ ਨੂੰ ਵੀ ਪਾਰ ਉਤਾਰ ਦੇਗਾ। ਜੇ ਕਿਛ ਆਸ ਅਵਰ ਕਰਹਿ ਪਰਮਿੱਤਰੀ, ਮਤ ਤੂੰ ਜਾਣੈ ਤੇਰੈ ਕਿਤੈ ਕਮ ਆਈ। ਇਹ ਆਸ ਪਰਮਿੱਤਰੀ ਭਾਉ ਦੂਜਾ ਹੈ, ਖਿਨ ਮੈਂ ਝੂਠ ਬਿਨਸ ਸਭ ਜਾਈ। ਹੇ ਭਾਈ, ਜੇ ਤੂੰ ਪ੍ਰਭੂ ਨੂੰ ਛੱਡ ਕੇ ਕਿਸੇ ਹੋਰ ਦੀ ਆਸ ਕਰੇਗਾ, ਕਿਤੇ ਤੇਰੇ ਕਿਸੇ ਕੰਮ ਨਹੀਂ ਆਉਣੀ। ਤੇ ਮਾਇਆ ਵਾਲੀ ਆਸ ਪ੍ਰਭੂ ਤੋਂ ਬਿਨਾਂ ਦੂਜਾ ਪਿਆਰ ਹੈ, ਤੇ ਸਾਰਾ ਪਿਆਰ ਭਾਈ ਝੂਠਾ ਹੈ। ਮੇਰੇ ਮਨ ਆਸਾ ਕਰ ਹਰ ਪ੍ਰੀਤਮ ਸਾਚੇ ਕੀ, ਜੋ ਤੇਰਾ ਘਾਲਿਆ ਸਭ ਥਾਇ ਪਾਈ। ਹੇ ਮੇਰੇ ਮਨ, ਸਦਾ ਪ੍ਰਭੂ ਦੀ ਆਸ ਕਰ, ਜਿਹੜਾ ਤੇਰੀ ਕੀਤੀ ਮਿਹਨਤ ਸਫਲ ਕਰੇਗਾ। ਆਸਾ ਮਨਸਾ ਸਭ ਤੇਰੀ ਮੇਰੇ ਸੁਆਮੀ, ਜੈਸੀ ਤੂੰ ਆਸ ਕਰਾਵੈਂ ਤੈਸੀ ਕੋ ਆਸ ਕਰਾਈ। ਕਿਛ ਕਿਸੀ ਕੈ ਹੱਥ ਨਹੀਂ ਮੇਰੇ ਸੁਆਮੀ, ਐਸੀ ਮੇਰੇ ਸਤਿਗੁਰ ਬੂਝ ਮੁਝਾਈ। ਹੇ ਮੇਰੇ ਮਾਲਕ ਪ੍ਰਭੂ, ਤੇਰੀ ਪ੍ਰੇਰਨਾ ਨਾਲ ਜੀਵ ਆਸਾਂ ਧਾਰਦਾ, ਮਨ ਦੇ ਫੁਰਨੇ ਬਣਾਉਂਦਾ। ਹਰੇਕ ਜੀਵ ਉਹੋ ਜਿਹੀ ਆਸ ਧਾਰਦਾ ਜਿਹੋ ਜਿਹੀ ਪ੍ਰੇਰਨਾ ਕਰਦਾ। ਹੇ ਮੇਰੇ ਮਾਲਕ, ਕਿਸੇ ਵੀ ਜੀਵ ਦੇ ਕੁਛ ਵਸ ਨਹੀਂ, ਮੈਨੂੰ ਤਾਂ ਮੇਰੇ ਗੁਰੂ ਨੇ ਸੂਝ ਬਖਸ਼ੀ ਹੈ। ਜਨ ਨਾਨਕ ਕੀ ਆਸ ਤੂੰ ਜਾਣਹਿ, ਹਰ ਦਰਸ਼ਨ ਦੇਖ ਹਰ ਦਰਸ਼ਨ ਤ੍ਰਿਪਤਾਈ। ਹੇ ਪ੍ਰਭੂ, ਆਪਣੇ ਦਾਸ ਨਾਨਕ ਦੀ ਧਾਰੀ ਹੋਈ ਆਸ ਤੂੰ ਆਪ ਹੀ ਜਾਣਦਾ। ਇਹ ਤਾਂਘ ਇਹ ਹੈ ਕਿ ਪ੍ਰਭੂ ਦਾ ਦਰਸ਼ਨ ਕਰਕੇ ਨਾਨਕ ਦਾ ਮਨ ਦਰਸ਼ਨ ਦੀ ਬਰਕਤ ਨਾਲ ਮਾਇਆ ਦੀ ਆਸਾਂ ਵੱਲੋਂ ਰੱਜ ਜਾਂਦਾ ਹੈ। ਮਨ ਪ੍ਰਭੂ ਦੇ ਚਰਨਾਂ 'ਚ ਫਿਰ ਜੁੜਿਆ ਰਹਿੰਦਾ। ਗੋਂਡ ਮਹਿਲਾ ਚੌਥਾ।
ਐਸਾ ਹਰ ਸੇਵੀਐ ਨਿਤ ਧਿਆਈਐ, ਜੋ ਖਿਨ ਮੈਂ ਕਿਲਵਿਖ ਸਭ ਕਰੇ ਬਿਨਾਸਾ। ਜੇ ਹਰ ਤਿਆਗ ਅਵਰ ਕੀ ਆਸ ਕੀਜੈ, ਤਾ ਹਰ ਨਿਫਲ ਸਭ ਘਾਲ ਗਵਾਸਾ। ਹੇ ਮੇਰੇ ਮਨ, ਜਿਹੜਾ ਹਰੀ ਇੱਕ ਖਿਨ ਵਿੱਚ ਸਾਰੇ ਪਾਪ ਮੁਕਾ ਦਿੰਦਾ ਹੈ, ਉਸ ਨੂੰ ਉਸ ਦਾ ਸਿਮਰਨ ਕਰਨਾ ਚਾਹੀਦਾ, ਧਿਆਨ ਧਰਨਾ ਚਾਹੀਦਾ। ਮੇਰੇ ਮਨ, ਜੇ ਤੂੰ ਪਰਮਾਤਮਾ ਨੂੰ ਛੱਡ ਕੇ ਕਿਸੇ ਹੋਰ ਦੀ ਆਸ ਰੱਖੇਗਾ ਤਾਂ ਪਰਮਾਤਮਾ ਜੀਵ ਦੀ ਸਾਰੀ ਕੀਤੀ ਮਿਹਨਤ ਨੂੰ ਸਫਲਾ ਕਰ ਦਿੰਦਾ। ਮੇਰੇ ਮਨ ਹਰ ਸੇਵੋ ਸੁਖ ਦਾਤਾ ਸੁਆਮੀ, ਜਿਸ ਸੇਵਿਆ ਸਭ ਭੁੱਖ ਲਹਾਸਾ। ਮੇਰੇ ਮਨ, ਸਾਰੇ ਸੁੱਖ ਦੇਣ ਵਾਲੇ ਪ੍ਰਭੂ ਦਾ ਸਿਮਰਨ ਕਰ, ਉਸ ਦਾ ਸਿਮਰਨ ਕੀਤਿਆਂ ਤ੍ਰਿਸ਼ਨਾ ਭੁੱਖ ਲਹਿ ਜਾਂਦੀ ਹੈ। ਮੇਰੇ ਮਨ ਹਰ ਉਪਰ ਕੀਜੈ ਪਰਵਾਸਾ, ਜਾਂ ਜਾਈਐ ਤਾਂ ਨਾਲ ਮੇਰਾ ਸੁਆਮੀ। ਹਰ ਆਪਣੀ ਪੈਜ ਰੱਖੈ ਜਿਨ ਦਾਸਾ। ਰਹਾਉ। ਮੇਰੇ ਮਨ, ਪਰਮਾਤਮਾ ਉੱਤੇ ਭਰੋਸਾ ਰੱਖਣਾ ਚਾਹੀਦਾ, ਕਿਉਂਕਿ ਮੇਰੇ ਮਨ ਜਿੱਥੇ ਵੀ ਜਾਏ ਉਹ ਮੇਰਾ ਮਾਲਕ ਪ੍ਰਭੂ ਸਦਾ ਅੰਗ ਸੰਗ ਨਾਲ ਰਹਿੰਦਾ, ਆਪਣੇ ਦਾਸਾਂ ਦੀ ਸੇਵਕਾਂ ਦੀ ਇੱਜ਼ਤ ਰੱਖਦਾ। ਜੇ ਆਪਣੀ ਬਿਰਥਾ ਕਹੋ ਅਵਰਾ ਪੈ, ਤਾਂ ਆਗੇ ਆਪਣੀ ਬਿਰਥਾ ਬਹੁ ਬਹੁਤ ਕਢਾਸਾ। ਆਪਣੀ ਬਿਰਥਾ ਕਹੋ ਹਰ ਆਪਣੇ ਸੁਆਮੀ ਪੈ, ਜੋ ਤੁਮਰੇ ਦੁਖ ਤਤਕਾਲ ਕਟਾਸਾ। ਹੇ ਭਾਈ, ਜੇ ਤੂੰ ਆਪਣਾ ਕੋਈ ਦੁੱਖ ਦਰਦ ਪ੍ਰਭੂ ਨੂੰ ਛੱਡ ਕੇ ਹੋਰਨਾਂ ਅੱਗੇ ਪੇਸ਼ ਕਰਦਾ ਫਿਰੇਂਗਾ ਤਾਂ ਲੋਕ ਅੱਗੋਂ ਆਪਣੇ ਦੁੱਖ ਦਰਦ ਸੁਣਾ ਦੇਣਗੇ। ਹੇ ਭਾਈ, ਆਪਣਾ ਹਰੇਕ ਦੁੱਖ ਦਰਦ ਆਪਣੇ ਮਾਲਕ ਪਰਮਾਤਮਾ ਪਾਸ ਹੀ ਬਿਆਨ ਕਰਿਆ ਕਰ। ਸੋ ਐਸਾ ਪ੍ਰਭ ਛੋੜ ਆਪਣੀ ਬਿਰਥਾ ਅਵਰਾ ਪੈ ਕਹੀਐ, ਅਵਰਾ ਪੈ ਕਹਿ ਮਨ ਲਾਜ ਮਰਾਸਾ। ਹੇ ਭਾਈ, ਇਹੋ ਜਿਹੇ ਸਮਰੱਥ ਪ੍ਰਭੂ ਨੂੰ ਛੱਡ ਕੇ ਆਪਣੀ ਪੀੜਾ ਹੋਰਨਾਂ ਅੱਗੇ ਪੇਸ਼ ਕੀਤੀ ਜਾਏ, ਹੋਰਨਾਂ ਪਾਸ ਆ ਕਰਾ ਕੇ ਮਨ ਸ਼ਰਮਿੰਦਿਆ ਹੀ ਹੋਣਾ ਪੈਂਦਾ। ਜੋ ਸੰਸਾਰੈ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ, ਤੇ ਸਭ ਆਪਣੇ ਸੁਹਾਇ ਮਿਲਾਸਾ। ਜੇ ਦਿਨ ਉਨਕਾ ਸੁਆ ਹੋਏ ਨਾ ਆਵੇ, ਤੇ ਦਿਨ ਨੇੜੇ ਕੋ ਨਾ ਟੁਕਾਸਾ। ਹੇ ਮੇਰੇ ਮਨ, ਦੁਨੀਆ ਵਾਲੇ ਸਾਕ ਸੰਗੀ ਮਿੱਤਰ ਭਰਾ ਜਿੰਨੇ ਨੇ, ਇਹ ਗਰਜ ਦੀ ਖਾਤਰ ਹੀ ਮਿਲਦੇ ਨੇ। ਜਦੋਂ ਉਹਨਾਂ ਦੀ ਗਰਜ ਪੂਰੀ ਨਾ ਹੋਏ, ਉਹਨਾਂ ਵਿੱਚੋਂ ਕੋਈ ਨੇੜੇ ਨਹੀਂ ਢੁੱਕਦਾ। ਮਨ ਮੇਰੇ ਆਪਣਾ ਹਰ ਸੇਵ ਦਿਨ ਰਾਤੀ, ਜੋ ਤੁਧ ਉਪਕਰੈ ਦੂਖ ਸੁਕਾਸਾ। ਮੇਰੇ ਮਨ, ਦਿਨ ਰਾਤ ਹਰ ਵੇਲੇ ਪ੍ਰਭੂ ਦਾ ਸਿਮਰਨ ਕਰ, ਕੋਈ ਹਰੇਕ ਦੁੱਖ ਸੁੱਖ ਵਿੱਚ ਤੈਨੂੰ ਪੁਕਾਰ ਮਤਲਬ ਤੇਰੀ ਮਦਦ ਕਰ ਸਕਦਾ, ਤੇਰਾ ਸਹਾਈ ਹੁੰਦਾ। ਤਿਸ ਕਾ ਪਰਵਾਸਾ ਕਿਉ ਕੀਜੈ ਮਨ ਮੇਰੇ, ਜੋ ਅੰਤੀ ਅਵਸਰ ਰਖ ਨ ਸਕਾਸਾ। ਹਰ ਜਪ ਮੰਤ ਗੁਰ ਉਪਦੇਸ਼ ਲੈ ਜਾਪੋ, ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਿਤਾਸਾ। ਹੇ ਮੇਰੇ ਮਨ, ਉਪਦੇਸ਼ ਲੈ ਕੇ ਗੁਰੂ ਪਾਸੋਂ ਗੁਰੂ ਦੀ ਸਿੱਖਿਆ ਤੋਰ ਕੇ ਪਰਮਾਤਮਾ ਦਾ ਮੰਤਰ ਜਪਿਆ ਕਰ। ਜਿਹੜੇ ਜਪਦੇ ਨੇ ਉਹਨਾਂ ਨੂੰ ਜੰਮਾਂ ਤੋਂ ਪ੍ਰਭੂ ਛਡਾ ਲੈਂਦਾ। ਇਹ ਦਾਸ ਨਾਨਕ ਆ ਕੇ ਸੰਤ ਜਨੋ ਹਰ ਵੇਲੇ ਪਰਮਾਤਮਾ ਦਾ ਨਾਮ ਜਪਿਆ ਕਰੋ, ਦੁੱਖਾਂ ਕਲੇਸ਼ਾਂ ਤੋਂ ਬਚਾਉਣ ਵਾਲਾ। ਗੋਂਡ ਮਹਿਲਾ ਚੌਥਾ। ਹਰ ਸਿਮਰਤ ਸਦਾ ਹੋਏ ਆਨੰਦ, ਸੁਖ ਅੰਤਰ ਸ਼ਾਂਤ ਸ਼ੀਤਲ ਮਨ ਆਪਣਾ। ਜੈਸੇ ਸਕਤ ਸੋਰ ਬਹੁ ਜਲਤਾ, ਗੁਰ ਸਸ ਦੇਖੇ ਲਹਿ ਜਾਏ ਸਭ ਤਪਨਾ। ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਦਿਆਂ ਸਿਮਰਦਿਆਂ ਸਦਾ ਅੰਦਰ ਆਨੰਦ ਬਣਿਆ ਰਹਿੰਦਾ। ਜੇ ਮਾਇਆ ਦਾ ਸੂਰਜ ਬਹੁਤ ਤਪਦਾ ਤੇ ਗੁਰੂ ਚੰਦਰਮਾ ਦਾ ਦਰਸ਼ਨ ਕੀਤਿਆਂ ਮਾਇਆ ਦੀ ਤਪਸ਼ ਬੁਝ ਜਾਂਦੀ ਹੈ। ਮੇਰੇ ਮਨ ਅਨਦਿਨ ਧਿਆਏ ਨਾਮ ਹਰ ਜਪਨਾ, ਜਹਾਂ ਕਹਾਂ ਤੁਝ ਰਾਖੈ ਸਭ ਠਾਏ, ਸੋ ਐਸਾ ਪ੍ਰਭ ਸੇਵ ਸਦਾ ਤੂੰ ਆਪਣਾ ਰਹਾਉ। ਹੇ ਮੇਰੇ ਮਨ, ਹਰ ਵੇਲੇ ਪਰਮਾਤਮਾ ਦਾ ਨਾਮ ਦਾ ਧਿਆਨ ਧਾਰ। ਹੇ ਮਨ, ਪ੍ਰਭੂ ਹਰ ਥਾਂ ਤੇਰੀ ਰਾਖੀ ਕਰਨ ਵਾਲਾ ਹੈ। ਉਸ ਆਪਣੇ ਪ੍ਰਭੂ ਨੂੰ ਸਦਾ ਸਿਮਰਦਾ ਰਹੋ। ਰਹਾਉ। ਜਾ ਮਹਿ ਸਭ ਨਿਧਾਨ ਸੋ ਹਰ ਜਪ ਮਨ ਮੇਰੇ, ਗੁਰਮੁਖ ਖੋਜ ਲਹੋ ਹਰ ਰਤਨਾ। ਜਿਨ ਹਰ ਧਿਆਇਆ ਤਿਨ ਹਰ ਪਾਇਆ ਮੇਰਾ ਸੁਆਮੀ, ਤਿਨ ਕੈ ਚਰਨ ਮਲੋ ਹਰ ਦਸਨਾ। ਹੇ ਮੇਰੇ ਮਨ, ਉਸ ਪ੍ਰਭੂ ਦਾ ਨਾਮ ਜਪਿਆ ਕਰ ਜਿਸ ਵਿੱਚ ਸਾਰੇ ਹੀ ਖਜ਼ਾਨੇ ਨੇ। ਜਿਨ੍ਹਾਂ ਮਨੁੱਖਾਂ ਨੇ ਹਰੀ ਨਾਮ 'ਚ ਧਿਆਨ ਜੋੜਿਆ, ਉਹਨਾਂ ਨੇ ਹਰੀ ਦਾ ਮਿਲਾਪ ਹਾਸਲ ਕਰ ਲਿਆ। ਸ਼ਬਦ ਪਛਾਨ ਰਾਮ ਰਸ ਪਾਵੋ, ਉਹ ਊਤਮ ਸੰਤ ਭਇਓ ਵੱਡ ਵੱਡਨਾ। ਤਿਸ ਜਨ ਕੀ ਵਡਿਆਈ ਹਰ ਆਪ ਵਧਾਈ, ਉਹ ਘਟੈ ਨਾ ਕਿਸੈ ਦੀ ਕਟਾਈ, ਇਕ ਤਿਲ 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 ਨਾ। ਹੇ ਮਨ, ਗੁਰੂ ਸ਼ਬਦ ਨਾਲ ਸਾਂਝ ਪਾ ਕੇ ਹਰੀ ਨਾਮ ਦਾ ਰਸ ਪ੍ਰਾਪਤ ਕਰ। ਉਹ ਸ੍ਰੇਸ਼ਟ ਸੰਤ ਹੈ ਜਿਹੜਾ ਨਾਮ ਰਸ ਖੱਟਦਾ। ਅਜਿਹੇ ਮਨੁੱਖ ਦੀ ਇੱਜ਼ਤ ਪ੍ਰਭੂ ਨੇ ਆਪ ਵਧਾਈ ਹੈ, ਉਹ ਘਟਾਇਆ ਰੱਤੀ ਭਰ ਵੀ ਨਹੀਂ ਘਟਦੀ। ਜਿਸ ਤੇ ਸੁਖ ਪਾਵੈ ਮਨ ਮੇਰੇ, ਸੋ ਸਦਾ ਧਿਆਏ ਨਿਤ ਕਰ ਜੁਰਨਾ। ਜਨ ਨਾਨਕ ਕੋ ਹਰ ਦਾਨ ਇਕ ਦੀਜੈ, ਨਿਤ ਬਸੈ ਹਿਰਦੈ ਹਰਿ ਮੋਹਿ ਚਰਨਾ। ਹੇ ਮੇਰੇ ਮਨ, ਜਿਸ ਪ੍ਰਭੂ ਪਾਸੋਂ ਤੂੰ ਸਾਰੇ ਸੁੱਖ ਪਾ ਰਿਹਾ ਹੈ, ਉਸ ਨੂੰ ਸਦਾ ਹੀ ਦੋਵੇਂ ਹੱਥ ਜੋੜ ਕੇ ਪੂਰੀ ਨਿਮਰਤਾ ਨਾਲ ਸਿਮਰਿਆ ਕਰ। ਹੇ ਹਰੀ, ਆਪਣੇ ਦਾਸ ਨਾਨਕ ਨੂੰ ਇੱਕ ਖੈਰ ਪਾ ਕਿ ਤੇਰੇ ਚਰਨ ਮੇਰੇ ਹਿਰਦੇ ਵਿੱਚ ਸਦਾ ਹੀ ਵਸਦੇ ਰਹਿਣ। ਜਿਸ ਤੇ ਸੁਖ ਪਾਵੈ ਮਨ ਮੇਰੇ, ਸੋ ਸਦਾ ਧਿਆਇ ਨਿਤ ਕਰ ਜੁਰਨਾ। ਜਨ ਨਾਨਕ ਕੋ ਹਰ ਦਾਨ ਇਕ ਦੀਜੈ, ਨਿਤ ਬਸੈ ਹਿਰਦੈ ਹਰੀ ਮੋਹਿ ਚਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।